ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ ਇੱਕ, ਜੇਕਰ ਤੁਸੀਂ ਹੱਦ ਤੋਂ ਜ਼ਿਆਦਾ ਤੰਦੂਰੀ ਰੋਟੀ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਤੁਹਾਨੂੰ ਦਿਲ ਨਾਲ ਸੰਬੰਧਿਤ ਅਨੇਕਾਂ ਹੀ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਇਸ ਵਿੱਚ ਬਹੁਤ ਜ਼ਿਆਦਾ ਮੈਦਾ ਤੇ ਰਿਫਾਈਂਡ ਤੇਲ ਇਸਤੇਮਾਲ ਕੀਤਾ ਜਾਂਦਾ ਹੈ। ਨੰਬਰ ਦੋ, ਜੇਕਰ ਤੁਸੀਂ ਆਪਣੇ ਸਰੀਰ ਦੀ ਮਾਲਿਸ਼ ਦੇਸੀ ਘਿਓ ਨੂੰ ਹਲਕਾ ਗਰਮ ਕਰਕੇ ਕਰ ਲੈਂਦੇ ਹੋ, ਇੱਕ ਤਾਂ ਇਸ ਨਾਲ ਤੁਹਾਡਾ ਬਲੱਡ ਸਰਕਲ ਸਹੀ ਚੱਲਣ ਲੱਗ ਜਾਂਦਾ, ਦੂਸਰਾ ਤੁਹਾਡੀ ਚਮੜੀ ਤੇ ਚਮਕ ਵਧੇਰੇ ਆਉਂਦੀ ਹੈ, ਤੀਸਰਾ ਤੁਹਾਡੀਆਂ ਮਾਸਪੇਸ਼ੀਆਂ ਮਜ਼ਬੂਤ ਤੇ ਤਾਕਤਵਰ ਬਣਦੀਆਂ ਹਨ। ਨੰਬਰ ਤਿੰਨ, ਜੇਕਰ ਤੁਸੀਂ ਕਿਤੇ ਕੰਮ ਕਰਨ ਲਈ ਜਾਂਦੇ ਹੋ ਤਾਂ ਰੋਜ਼ਾਨਾ ਆਪਣੀ ਗੱਡੀ ਨੂੰ ਆਪਣੇ ਦਫ਼ਤਰ ਤੋਂ ਕੁਝ ਦੂਰੀ ਤੇ ਹੀ ਖੜ੍ਹਾਓ ਤੇ ਕੁਝ ਸਮਾਂ ਪੈਦਲ ਤੁਰ ਕੇ ਹੀ ਜਾਓ। ਇਸ ਤਰ੍ਹਾਂ ਕਰਨਾ ਤੁਹਾਡੀ ਲੱਤਾਂ ਦੀ ਕਸਰਤ ਹੋਵੇਗੀ, ਜਿਸ ਨਾਲ ਤੁਹਾਡਾ ਪੂਰਾ ਸਰੀਰ ਫਿੱਟ ਅਤੇ ਫਾਈਨ ਰਹੇਗਾ। ਨੰਬਰ ਚਾਰ, ਜਦੋਂ ਵੀ ਤੁਸੀਂ ਆਪਣੇ ਚਿਹਰੇ ਉੱਪਰ ਕੋਈ ਵੀ ਤੇਲ ਲਗਾਉਂਦੇ ਹੋ ਤਾਂ ਆਪਣੇ ਹੱਥਾਂ ਨਾਲ ਹਲਕਾ ਹਲਕਾ ਆਪਣੇ ਚਿਹਰੇ ਨੂੰ ਟੈਪ ਟੈਪ ਜ਼ਰੂਰ ਕਰੋ, ਇਸ ਨਾਲ ਤੁਹਾਡੇ ਚਿਹਰੇ ਉੱਪਰ ਦੁੱਗਣੀ ਚਮਕ ਆਵੇਗੀ। ਨੰਬਰ ਪੰਜ, ਕਦੇ ਵੀ ਪੁਰਾਣੇ ਅਖਬਾਰਾਂ ਨੂੰ ਆਪਣੇ ਘਰ ਵਿੱਚ ਜ਼ਿਆਦਾ ਸਮੇਂ ਲਈ ਨਹੀਂ ਰੱਖਣਾ ਚਾਹੀਦਾ, ਕਿਉਂਕਿ ਇਸ ਉੱਪਰ ਪਿਆ ਗਰਦਾ ਤੁਹਾਡੇ ਘਰ ਵਿੱਚ ਨਕਾਰਾਤਮਕ ਊਰਜਾ ਲੈ ਕੇ ਆਉਂਦਾ ਹੈ। ਨੰਬਰ ਛੇ, ਜੇਕਰ ਤੁਸੀਂ ਆਪਣੇ ਚਿਹਰੇ ਉੱਪਰ ਰੋਜ਼ਾਨਾ ਬੇਸਣ ਲਗਾਉਂਦੇ ਹੋ ਤਾਂ ਇਸ ਨਾਲ ਤੁਹਾਡੀ ਚਮੜੀ ਦੀ ਸਾਰੀ ਗੰਦਗੀ ਸਾਫ਼ ਹੋ ਜਾਵੇਗੀ ਤੇ ਨਾਲ ਹੀ ਤੁਹਾਡਾ ਚਿਹਰਾ ਚਮਕਣ ਲੱਗ ਜਾਵੇਗਾ। ਨੰਬਰ ਸੱਤ, ਜਦੋਂ ਵੀ ਔਰਤਾਂ ਆਪਣੇ ਕੱਪੜਿਆਂ ਨੂੰ ਧੋਣਾ ਸ਼ੁਰੂ ਕਰਦੀਆਂ ਹਨ ਤਾਂ ਮਸ਼ੀਨ ਵਿੱਚ ਪਹਿਲਾਂ ਪਾਣੀ ਨੂੰ ਭਰ ਲਓ, ਫਿਰ ਇਸ ਵਿੱਚ ਸਰਫ ਪਾਓ ਤੇ ਕੁਝ ਸਮਾਂ ਉਸ ਨੂੰ ਐਵੇਂ ਹੀ ਚੱਲਣ ਦਿਓ। ਜਦੋਂ ਉਸ ਦੀ ਚੰਗੀ ਤਰ੍ਹਾਂ ਨਾਲ ਝੱਗ ਬਣ ਜਾਵੇ, ਫਿਰ ਇਸ ਵਿੱਚ ਕੱਪੜੇ ਪਾਓ। ਇਸ ਤਰੀਕੇ ਨਾਲ ਤੁਹਾਡੇ ਕੱਪੜੇ ਵੀ ਚੰਗੀ ਤਰ੍ਹਾਂ ਨਾਲ ਸਾਫ਼ ਹੋ ਜਾਣਗੇ ਤੇ ਨਾਲ ਹੀ ਕੱਪੜਿਆਂ ਵਿੱਚੋਂ ਕਦੇ ਵੀ ਸਰਫ ਦੀ ਸਮੈਲ ਨਹੀਂ ਆਵੇਗੀ। ਨੰਬਰ ਅੱਠ, ਜਦੋਂ ਵੀ ਔਰਤਾਂ ਪਾਰਲਰ ਜਾਂਦੀਆਂ ਹਨ ਤਾਂ ਹਮੇਸ਼ਾ ਆਪਣੇ ਕੰਨਾਂ ਵਿੱਚ ਜਾਂ ਫਿਰ ਹੱਥਾਂ ਵਿੱਚ ਪਾਏ ਹੋਏ ਸੋਨੇ ਦੀਆਂ ਚੀਜ਼ਾਂ ਨੂੰ ਘਰ ਵਿੱਚ ਉਤਾਰ ਕੇ ਜ਼ਰੂਰ ਜਾਵੋ, ਕਿਉਂਕਿ ਕਈ ਵਾਰ ਜਦੋਂ ਤੁਸੀਂ ਇਹਨਾਂ ਨੂੰ ਨਾਲ ਲੈ ਕੇ ਜਾਂਦੇ ਹੋ ਤਾਂ ਇਹਨਾਂ ਦੇ ਖੋਹਣ ਦਾ ਡਰ ਹਮੇਸ਼ਾ ਬਣਿਆ ਰਹਿੰਦਾ ਹੈ। ਨੰਬਰ ਨੌ, ਜੇਕਰ ਤੁਸੀਂ ਰੋਜ਼ਾਨਾ ਇੱਕ ਅਮਰੂਦ ਦਾ ਸੇਵਨ ਕਰੋ ਤਾਂ ਤੁਹਾਡੇ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਣਗੇ, ਵਾਲਾਂ ਦੀ ਮਜ਼ਬੂਤੀ ਬਣੀ ਰਹੇਗੀ। ਨੰਬਰ ਦਸ, ਜਿਹੜੀਆਂ ਕੁੜੀਆਂ ਆਪਣੇ ਵਾਲਾਂ ਨੂੰ ਜ਼ਿਆਦਾ ਕਲਰ ਕਰਵਾਉਂਦੀਆਂ ਹਨ, ਉਹਨਾਂ ਦੇ ਵਾਲ ਜਲਦੀ ਨਾਲ ਖਰਾਬ ਹੋਣ ਲੱਗ ਜਾਂਦੇ ਨੇ ਤੇ ਨਾਲ ਹੀ ਵਾਲਾਂ ਦੀ ਚਮਕ ਵੀ ਖੋਣ ਲੱਗ ਜਾਂਦੀ ਹੈ। ਨੰਬਰ ਗਿਆਰਾਂ, ਜੇਕਰ ਤੁਸੀਂ ਨੇਲ ਪੇਂਟ ਲਗਾਉਣ ਸਮੇਂ ਆਪਣੇ ਉਂਗਲਾਂ ਦੇ ਸਾਈਡਾਂ ਤੇ ਵਾਲਾਂ ਨੂੰ ਲਗਾਉਣ ਵਾਲਾ ਕਲੈਚਰ ਲਗਾ ਲਓ ਤਾਂ ਇਸ ਨਾਲ ਜਦੋਂ ਵੀ ਤੁਸੀਂ ਨੇਲ ਪੇਂਟ ਲਗਾਓਗੇ, ਕਦੇ ਵੀ ਤੁਹਾਡੀਆਂ ਉਂਗਲਾਂ ਸਾਈਡਾਂ ਤੋਂ ਖਰਾਬ ਨਹੀਂ ਹੋਣਗੀਆਂ। ਨੰਬਰ ਬਾਰਾਂ, ਜੇਕਰ ਤੁਹਾਡੇ ਮੋਚ ਆ ਜਾਵੇ ਤਾਂ ਸਰ੍ਹੋਂ ਦੇ ਤੇਲ ਵਿੱਚ ਹਲਦੀ ਨੂੰ ਕਾੜ ਕੇ ਲਗਾ ਲਓ, ਉਸ ਉੱਪਰ ਪੱਟੀ ਬੰਨ੍ਹ ਲਓ, ਇਸ ਨਾਲ ਉਹ ਬਹੁਤ ਜਲਦੀ ਆਰਾਮ ਆ ਜਾਵੇਗਾ। ਨੰਬਰ ਤੇਰਾਂ, ਜੇਕਰ ਤੁਸੀਂ ਬਿਸਤਰੇ ਉੱਪਰ ਕੋਈ ਗਰਮ ਲੋਈ ਭੂਰੀ ਵਿਛਾ ਲਓ ਤਾਂ ਇਸ ਨਾਲ ਜਦੋਂ ਵੀ ਤੁਸੀਂ ਰਾਤ ਨੂੰ ਸੌਣ ਲਈ ਬੈੱਡ 'ਤੇ ਜਾਵੋਗੇ ਤਾਂ ਤੁਹਾਨੂੰ ਕਦੇ ਵੀ ਬੈੱਡ ਸੀਟ ਠੰਡੀ ਨਹੀਂ ਲੱਗੇਗੀ ਤੇ ਨੀਂਦ ਵੀ ਬਹੁਤ ਵਧੀਆ ਆਵੇਗੀ। ਨੰਬਰ ਚੌਦਾਂ, ਜੇਕਰ ਤੁਸੀਂ ਆਪਣਾ ਵਾਲਾਂ ਲਈ ਵਧੀਆ ਸੀਰਮ ਤਿਆਰ ਕਰਨਾ ਚਾਹੁੰਦੇ ਹੋ ਤਾਂ ਰਾਤ ਨੂੰ ਇੱਕ ਚਮਚ ਮੇਥੀ ਦਾਣਾ ਭਿਉਂ ਕੇ ਰੱਖ ਦਿਓ ਤੇ ਸਵੇਰੇ ਇਸ ਨੂੰ ਪਾਣੀ ਨਾਲ ਹੀ ਇੱਕ ਕੱਚ ਦੀ ਬੋਤਲ ਵਿੱਚ ਪਾ ਕੇ ਰੱਖੋ। ਜੇਕਰ ਤੁਹਾਡੇ ਵਾਲ ਰੁੱਖੇ ਹਨ ਤਾਂ ਇੱਕ ਚਮਚ ਅਰੰਡੀ ਦਾ ਤੇਲ ਪਾ ਲਓ। ਜੇਕਰ ਆਇਲ ਵਾਲੇ ਹਨ ਤਾਂ ਇਸ ਦਾ ਇਸਤੇਮਾਲ ਨਾ ਕਰੋ। ਇਸ ਦਾ ਸੇਵਨ ਵਾਲਾਂ ਨੂੰ ਧੋਣ ਤੋਂ ਬਾਅਦ ਵਾਲਾਂ ਦੀਆਂ ਜੜ੍ਹਾਂ ਵਿੱਚ ਲਗਾ ਲਓ, ਤੁਹਾਡੇ ਵਾਲ ਦਿਨਾਂ ਵਿੱਚ ਹੀ ਵਧਣ ਲੱਗ ਜਾਣਗੇ। ਨੰਬਰ ਪੰਦਰਾਂ, ਜਿਹੜੀਆਂ ਔਰਤਾਂ ਬਦਲਵੀਂ ਰੋਟੀ ਬਣਾ ਕੇ ਖਾਂਦੀਆਂ ਹਨ, ਉਹਨਾਂ ਦਾ ਪਾਚਨ ਤੰਤਰ ਹਮੇਸ਼ਾ ਠੀਕ ਰਹਿੰਦਾ ਹੈ ਤੇ ਨਾਲ ਹੀ ਉਹ ਹਮੇਸ਼ਾ ਜਵਾਨ ਤੇ ਤੰਦਰੁਸਤ ਹੀ ਦਿਖਾਈ ਦਿੰਦੀਆਂ ਹਨ। ਨੰਬਰ ਸੋਲਾਂ, ਜਦੋਂ ਵੀ ਤੁਸੀਂ ਹਰੇ ਮਟਰਾਂ ਦੀ ਕੋਈ ਵੀ ਸਬਜ਼ੀ ਬਣਾਉਂਦੇ ਹੋ ਤਾਂ ਉਹਨਾਂ ਨੂੰ ਤੜਕੇ ਵਿੱਚ ਪਾ ਕੇ ਹਲਕਾ ਜਿਹਾ ਪਾਣੀ ਪਾ ਦਿਓ ਤੇ ਹਲਕਾ ਜਿਹਾ ਮਿੱਠਾ ਸੋਡਾ ਪਾ ਕੇ ਕੁਝ ਸਮਾਂ ਪਕਾ ਲਓ। ਇਸ ਤਰ੍ਹਾਂ ਕਰਨ ਨਾਲ ਸਬਜ਼ੀ ਬਣਨ ਤੋਂ ਬਾਅਦ ਕਦੇ ਵੀ ਕੱਚੇ ਨਹੀਂ ਰਹਿਣਗੇ। ਨੰਬਰ ਸਤਾਰਾਂ, ਜੇਕਰ ਤੁਸੀਂ ਪੁਰਾਣੇ ਚਿਮਟੇ ਦੇ ਦੋਨੋਂ ਸਾਈਡ ਜਰਾਬਾਂ ਪਾ ਕੇ ਰਬੜ ਬੰਨ੍ਹ ਲਓ, ਫਿਰ ਇਸ ਦੀ ਮਦਦ ਨਾਲ ਤੁਸੀਂ ਉਸ ਹਰ ਚੀਜ਼ ਨੂੰ ਸਾਫ਼ ਕਰ ਸਕਦੇ ਹੋ ਜਿਸ ਜਗ੍ਹਾ ਤੇ ਸਾਡਾ ਹੱਥ ਨਾ ਪੈ ਰਿਹਾ ਹੋਵੇ, ਜਿਵੇਂ ਕਿ ਘਰ ਦੇ ਦਰਵਾਜ਼ਿਆਂ ਦੇ ਕੁੰਡਿਆਂ ਨੂੰ ਅਤੇ ਐਗਜ਼ਾਸਟ ਫੈਨ ਵਿੱਚੋਂ ਸਾਫ਼ ਕਰਨਾ ਬਹੁਤ ਔਖਾ ਹੈ। ਇਸ ਦੀ ਮਦਦ ਨਾਲ ਤੁਸੀਂ ਬਹੁਤ ਹੀ ਆਸਾਨੀ ਨਾਲ ਸਾਫ਼ ਕਰ ਸਕਦੇ ਹੋ। ਨੰਬਰ ਅਠਾਰਾਂ, ਜੇਕਰ ਤੁਹਾਡੇ ਸਰੀਰ ਦੇ ਕਿਸੇ ਵੀ ਹਿੱਸੇ ਉੱਪਰ ਖਾਜ ਹੋਣ ਕਰਕੇ ਲਾਲ ਲਾਲ ਹੋ ਜਾਵੇ ਤਾਂ ਤੁਸੀਂ ਦੋ ਚਮਚ ਦੁੱਧ ਵਿੱਚ ਟਮਾਟਰ ਦਾ ਗੁੱਦਾ ਮਿਕਸ ਕਰ ਲਓ। ਇਸ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰਨ ਤੋਂ ਬਾਅਦ ਇਸ ਨੂੰ ਰੂੰ ਦੀ ਮਦਦ ਨਾਲ ਲਾਲ ਲਾਲ ਹੋਈ ਜਗ੍ਹਾ ਉੱਪਰ ਲਗਾ ਲਓ। ਇਸ ਤਰ੍ਹਾਂ ਕਰਨ ਨਾਲ ਤੁਹਾਡੀ ਸਕਿਨ ਜਲਦੀ ਹੀ ਸਾਫ਼ ਹੋ ਜਾਵੇਗੀ। ਨੰਬਰ ਉੱਨੀ, ਜਿਹੜੀਆਂ ਔਰਤਾਂ ਅਕਸਰ ਆਪਣੇ ਸਰੀਰ ਉੱਪਰ ਨਾਰੀਅਲ ਦਾ ਤੇਲ ਲਗਾ ਕੇ ਮਾਲਿਸ਼ ਕਰਦੀਆਂ ਹਨ, ਉਹਨਾਂ ਔਰਤਾਂ ਦੀ ਚਮੜੀ ਬਹੁਤ ਹੀ ਨਰਮ ਤੇ ਮੁਲਾਇਮ ਬਣ ਜਾਂਦੀ ਹੈ ਤੇ ਨਾਲ ਹੀ ਸਰੀਰ ਦੀ ਸਾਰੀ ਮੈਲ ਵੀ ਸਾਫ਼ ਹੋ ਜਾਂਦੀ ਹੈ। ਨੰਬਰ ਵੀਹ, ਜਿਹੜੀਆਂ ਔਰਤਾਂ ਬੁੱਧਵਾਰ ਵਾਲੇ ਵਾਲੇ ਦਿਨ ਆਪਣੇ ਵਾਲਾਂ ਨੂੰ ਧੋ ਲੈਂਦੀਆਂ ਹਨ, ਉਹਨਾਂ ਔਰਤਾਂ ਦੇ ਬੱਚਿਆਂ ਦੇ ਸਿਰ ਉੱਪਰ ਜ਼ਿਆਦਾ ਵਜ਼ਨ ਪੈਣ ਲੱਗ ਜਾਂਦਾ ਹੈ। ਇਸ ਲਈ ਜੇਕਰ ਹੋ ਸਕੇ ਤਾਂ ਸੋਮਵਾਰ ਵਾਲੇ ਦਿਨ ਹੀ ਆਪਣੇ ਵਾਲਾਂ ਨੂੰ ਧੋ ਲਓ। ਨੰਬਰ ਇੱਕੀ, ਜੇਕਰ ਤੁਸੀਂ ਅਮੀਰ ਹੋਣਾ ਚਾਹੁੰਦੇ ਹੋ ਤਾਂ ਕਦੇ ਵੀ ਕਿਸੇ ਵੀ ਵਿਅਕਤੀ ਦਾ ਹੱਕ ਮਾਰ ਕੇ ਨਾ ਖਾਓ। ਹਮੇਸ਼ਾ ਆਪਣੀ ਮਿਹਨਤ ਦੀ ਕਮਾਈ ਤੇ ਹੀ ਯਕੀਨ ਰੱਖੋ। ਇਸ ਤਰ੍ਹਾਂ ਕਰਨ ਨਾਲ ਪਰਮਾਤਮਾ ਤੁਹਾਨੂੰ ਦਿਨਾਂ ਵਿੱਚ ਹੀ ਅਮੀਰ ਕਰ ਦੇਵੇਗਾ। ਨੰਬਰ ਬਾਈ, ਜਿਹੜੀਆਂ ਔਰਤਾਂ ਆਪਣੇ ਕੱਪੜਿਆਂ ਦੀ ਤਰਪਾਈ ਕਰਨ ਲੱਗੀਆਂ ਤਰਪਾਈ ਵਾਲੀ ਜਗ੍ਹਾ ਨੂੰ ਇਕੱਲੇ ਧਾਗੇ ਨਾਲ ਹੀ ਸੈੱਟ ਕਰ ਲੈਂਦੀਆਂ ਹਨ, ਉਹਨਾਂ ਔਰਤਾਂ ਨੂੰ ਜ਼ਿਆਦਾ ਸਮਾਂ ਤਰਪਾਈ ਤੇ ਵੇਸਟ ਨਹੀਂ ਕਰਨਾ ਪੈਂਦਾ। ਉਹ ਬਹੁਤ ਜਲਦੀ ਤੇ ਆਸਾਨੀ ਨਾਲ ਤਰਪਾਈ ਕਰ ਦਿੰਦੀਆਂ ਹਨ। ਨੰਬਰ ਤੇਈ, ਜੇਕਰ ਤੁਹਾਡੇ ਗੈਸ ਚੁੱਲ੍ਹੇ ਵਿੱਚੋਂ ਜ਼ਿਆਦਾ ਲਾਲ ਰੰਗ ਦਾ ਸੇਕ ਨਿਕਲਦਾ ਹੈ ਤਾਂ ਉਸਦੇ ਚਾਰੇ ਪਾਸੇ ਇੱਕ ਇੱਕ ਮੱਥੇ ਉੱਪਰ ਲਗਾਉਣ ਵਾਲੀ ਬਿੰਦੀ ਲਗਾ ਦਿਓ। ਇਸ ਦੀ ਮਦਦ ਨਾਲ ਬਿੰਦੀ ਦੀ ਗਮ ਗੈਸ ਦੇ ਅੰਦਰ ਜਾਵੇਗੀ ਤੇ ਉਸ ਨਾਲ ਲਾਲ ਲਲਾਟ ਨਿਕਲਣੀ ਬੰਦ ਹੋ ਜਾਵੇਗੀ। ਇਸ ਨਾਲ ਤੁਹਾਡਾ ਚੁੱਲ੍ਹਾ ਕਦੇ ਵੀ ਬਰਤਨਾਂ ਨੂੰ ਖਰਾਬ ਨਹੀਂ ਕਰੇਗਾ ਤੇ ਨਾਲ ਹੀ ਤੁਹਾਨੂੰ ਕਦੇ ਵੀ ਕਿਸੇ ਵੀ ਮਕੈਨਿਕ ਦੀ ਜ਼ਰੂਰਤ ਵੀ ਨਹੀਂ ਪਵੇਗੀ। ਨੰਬਰ ਚੌਵੀ, ਜੇਕਰ ਤੁਹਾਡੇ ਹੱਥਾਂ ਪੈਰਾਂ ਵਿੱਚ ਜਲਨ ਹੁੰਦੀ ਹੋਵੇ ਜਾਂ ਫਿਰ ਦਰਦ ਹੋ ਰਿਹਾ ਹੋਵੇ ਤਾਂ ਇੱਕ ਰੋਟੀ ਲਪੇਟਣ ਵਾਲਾ ਪੇਪਰ ਲੈ ਲਓ। ਇਸ ਦੀਆਂ ਗੋਲ-ਗੋਲ ਦੋ ਬੋਲਾਂ ਬਣਾ ਲਓ, ਫਿਰ ਇਹਨਾਂ ਦੋਨਾਂ ਹੱਥਾਂ ਨਾਲ ਰੱਖ ਕੇ ਹਲਕਾ ਹਲਕਾ ਦੱਬੋ। ਇਸ ਤਰ੍ਹਾਂ ਕੁਝ ਸਮਾਂ ਕਰਨ ਨਾਲ ਤੁਹਾਡੇ ਹੱਥਾਂ ਪੈਰਾਂ ਦੀ ਜਲਨ ਤੇ ਦਰਦ ਛੂ ਮੰਤਰ ਹੋ ਜਾਵੇਗਾ। ਨੰਬਰ ਪੱਚੀ, ਜੇਕਰ ਤੁਹਾਨੂੰ ਘਰ ਵਿੱਚ ਵਾਸਤੂ ਦੋਸ਼ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤਾਂ ਇਸ ਦਾ ਕਾਰਨ ਘਰ ਵਿੱਚ ਰੱਖੇ ਪੁਰਾਣੇ ਮੈਗਜ਼ੀਨ ਅਤੇ ਅਖਬਾਰ ਹੋ ਸਕਦੇ ਹਨ। ਵਾਸਤੂ ਅਨੁਸਾਰ ਘਰ ਵਿੱਚ ਅਜਿਹੀਆਂ ਚੀਜ਼ਾਂ ਦਾ ਹੋਣਾ ਅਸ਼ੁਭ ਮੰਨਿਆ ਜਾਂਦਾ ਹੈ। ਇਹੀ ਕਾਰਨ ਹੈ ਕਿ ਉਹਨਾਂ ਨੂੰ ਇਕੱਠੇ ਹੋਣ ਤੋਂ ਪਹਿਲਾਂ ਹੀ ਘਰ ਵਿੱਚੋਂ ਬਾਹਰ ਕੱਢ ਦੇਵੋ। ਨੰਬਰ ਛੱਬੀ, ਜੇਕਰ ਤੁਸੀਂ ਆਪਣੇ ਘਰ ਦੇ ਮੁੱਖ ਦਰਵਾਜ਼ੇ ਦੇ ਆਲੇ ਦੁਆਲੇ ਕਿਤਾਬਾਂ ਰੱਖਦੇ ਹੋ ਤਾਂ ਇਹ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ, ਪਰ ਇਸ ਗੱਲ ਦਾ ਖਾਸ ਖਿਆਲ ਰੱਖੋ ਕਿ ਮੇਨ ਗੇਟ ਦੇ ਸਾਹਮਣੇ ਨਹੀਂ ਹੋਣੀਆਂ ਚਾਹੀਦੀਆਂ। ਨੰਬਰ ਸਤਾਈ, ਜੇਕਰ ਤੁਹਾਡੇ ਘਰ ਦੇ ਮੁੱਖ ਦਰਵਾਜ਼ੇ ਤੋਂ ਕੋਈ ਆਵਾਜ਼ ਆ ਰਹੀ ਹੈ ਤਾਂ ਉਸ ਨੂੰ ਤੇਲ ਪਾ ਕੇ ਤੁਰੰਤ ਠੀਕ ਜ਼ਰੂਰ ਕਰੋ, ਨਹੀਂ ਤਾਂ ਤੁਸੀਂ ਅਨੇਕਾਂ ਹੀ ਸਮੱਸਿਆਵਾਂ ਦਾ ਸ਼ਿਕਾਰ ਹੋ ਸਕਦੇ ਹੋ।
ਨੰਬਰ ਅਠਾਈ, ਜੇਕਰ ਖਾਣਾ ਬਣਾਉਣ ਸਮੇਂ ਤੁਹਾਡੇ ਹੱਥ ਵਿੱਚ ਪਈ ਹੋਈ ਚੂੜੀ ਜਾਂ ਫਿਰ ਕੜੇ ਨੂੰ ਸੇਕ ਲੱਗ ਰਿਹਾ ਹੈ, ਜਿਸ ਕਾਰਨ ਉਹ ਗਰਮ ਹੋ ਤੁਹਾਡੇ ਸਰੀਰ ਨੂੰ ਨੁਕਸਾਨ ਪਹੁੰਚਾ ਰਿਹਾ ਹੈ, ਅਜਿਹੇ ਵਿੱਚ ਜੇਕਰ ਤੁਸੀਂ ਉਸ ਨੂੰ ਗੁੱਤ ਵਿੱਚ ਪਾਉਣ ਵਾਲੇ ਰਬੜ ਬੈਂਡ ਨਾਲ ਲਪੇਟ ਲਓ, ਤਾਂ ਉਹ ਕਦੇ ਵੀ ਤੁਹਾਨੂੰ ਗਰਮ ਨਹੀਂ ਲੱਗੇਗਾ। ਨੰਬਰ ਉਨੱਤੀ, ਜਦੋਂ ਵੀ ਤੁਸੀਂ ਕੋਈ ਵੀ ਪਾਪੜ ਨੂੰ ਤਲਦੇ ਹੋ ਤਾਂ ਉਸਨੂੰ ਹਲਕਾ ਹਲਕਾ ਰੱਖ ਕੇ ਹੀ ਤਲੋ। ਇਸ ਤਰ੍ਹਾਂ ਕਰਨ ਨਾਲ ਉਹ ਕਦੇ ਵੀ ਖਾਣ ਵਿੱਚ ਕੌੜਾ ਨਹੀਂ ਲੱਗੇਗਾ। ਉਸਨੂੰ ਕਦੇ ਵੀ ਜ਼ਿਆਦਾ ਬਰਾਊਨ ਨਾ ਕਰੋ। ਨੰਬਰ ਤੀਹ, ਜਿਹੜੀਆਂ ਔਰਤਾਂ ਸਲਵਾਰ ਸੂਟ ਨਾਲ ਆਪਣੇ ਸਿਰ ਉੱਪਰ ਵੀ ਦੁਪੱਟਾ ਲੈ ਕੇ ਰੱਖਦੀਆਂ ਹਨ, ਉਹਨਾਂ ਔਰਤਾਂ ਦੀ ਕੋਈ ਵੀ ਰੀਸ ਨਹੀਂ ਕਰ ਸਕਦਾ ਤੇ ਨਾਲ ਹੀ ਉਹਨਾਂ ਦੀ ਸੁੰਦਰਤਾ ਵੀ ਦੂਰ ਤੋਂ ਦਿਖਾਈ ਦਿੰਦੀ ਹੈ। ਨੰਬਰ ਇਕੱਤੀ, ਜਿਹੜੀਆਂ ਕੁੜੀਆਂ ਦਾ ਨਾਮ ਪੀ ਅੱਖਰ ਤੇ ਪੈਂਦਾ ਹੈ, ਉਹ ਬਹੁਤ ਹੀ ਚੁਸਤ ਤੇ ਚਲਾਕ ਹੁੰਦੀਆਂ ਹਨ। ਇਹਨਾਂ ਨੂੰ ਕਦੇ ਵੀ ਆਪਣੀ ਗਲਤੀ ਦਿਖਾਈ ਨਹੀਂ ਦਿੰਦੀ, ਇਹ ਹਮੇਸ਼ਾ ਦੂਜਿਆਂ ਵਿੱਚ ਹੀ ਕਸੂਰ ਕੱਢਦੀਆਂ ਹਨ। ਨੰਬਰ ਬੱਤੀ, ਜਿਹੜੀਆਂ ਔਰਤਾਂ ਰੋਜ਼ਾਨਾ ਸਵੇਰੇ ਜਲਦੀ ਉੱਠ ਕੇ ਇਸ਼ਨਾਨ ਕਰਕੇ ਪਾਠ ਪੂਜਾ ਕਰਦੀਆਂ ਹਨ, ਉਹਨਾਂ ਔਰਤਾਂ ਦੇ ਘਰ ਵਿੱਚ ਨਾ ਤਾਂ ਗਰੀਬੀ ਆਉਂਦੀ ਹੈ ਤੇ ਨਾ ਹੀ ਨਕਾਰਾਤਮਕ ਊਰਜਾ। ਨੰਬਰ ਤੇਤੀ, ਜਦੋਂ ਵੀ ਤੁਸੀਂ ਘਰ ਵਿੱਚ ਨਵਾਂ ਸਿਲੰਡਰ ਲਗਾਉਂਦੇ ਹੋ ਤਾਂ ਸਭ ਤੋਂ ਪਹਿਲਾਂ ਉਸਦੀ ਐਕਸਪਾਇਰੀ ਡੇਟ ਜ਼ਰੂਰ ਚੈੱਕ ਕਰੋ। ਫਿਰ ਇਸ ਦੇ ਹੋਲ ਵਿੱਚ ਥੋੜ੍ਹਾ ਜਿਹਾ ਪਾਣੀ ਜ਼ਰੂਰ ਪਾ ਕੇ ਦੇਖੋ, ਜੇਕਰ ਇਸ ਵਿੱਚ ਬੁਲਬੁਲੇ ਨਿਕਲ ਰਹੇ ਹਨ ਤਾਂ ਇਹ ਸਿਲੰਡਰ ਲੀਕ ਹੈ, ਜੇਕਰ ਨਹੀਂ ਨਿਕਲ ਰਹੇ ਤਾਂ ਇਹ ਸਿਲੰਡਰ ਬਿਲਕੁਲ ਸਹੀ ਹੈ, ਤੁਸੀਂ ਇਸ ਨੂੰ ਵਰਤ ਸਕਦੇ ਹੋ। ਨੰਬਰ ਚੌਂਤੀ, ਜਦੋਂ ਵੀ ਤੁਸੀਂ ਘਰ ਵਿੱਚ ਪੋਚਾ ਲਗਾਉਂਦੇ ਹੋ ਤਾਂ ਹੋ ਸਕੇ ਹਮੇਸ਼ਾ ਬੈਠ ਕੇ ਹੀ ਪਾਣੀ ਨੂੰ ਬਦਲ-ਬਦਲ ਕੇ ਹੀ ਲਗਾਓ। ਇਸ ਤਰ੍ਹਾਂ ਕਰਨਾ ਤੁਹਾਡੇ ਘਰ ਦੇ ਫਰਸ਼ ਚਮਕਣ ਲੱਗ ਜਾਣਗੇ, ਨਾਲ ਹੀ ਸਾਫ਼ ਵੀ ਚੰਗੇ ਤਰੀਕੇ ਨਾਲ ਹੋਣਗੇ। ਨੰਬਰ ਪੈਂਤੀ, ਜੇਕਰ ਤੁਸੀਂ ਸ਼ਨੀਵਾਰ ਵਾਲੇ ਦਿਨ ਅੱਖਾਂ ਵਿੱਚ ਪਾਉਣ ਵਾਲਾ ਸੁਰਮਾ ਇੱਕ ਸ਼ੀਸ਼ੀ ਵਿੱਚ ਪਾ ਕੇ ਪੂਰੀ ਰਾਤ ਲਈ ਆਪਣੇ ਸਿਰਹਾਣੇ ਰੱਖੋਗੇ ਤੇ ਦੂਸਰੀ ਸਵੇਰ ਉਸ ਨੂੰ ਕਿਸੇ ਸੁੰਨਸਾਨ ਜਗ੍ਹਾ ਉੱਪਰ ਰੱਖ ਦੋਗੇ ਤਾਂ ਇਸ ਨਾਲ ਤੁਹਾਡਾ ਸ਼ਨੀ ਮਜ਼ਬੂਤ ਹੋਣ ਲੱਗ ਜਾਵੇਗਾ। ਨੰਬਰ ਛੱਤੀ, ਜੇਕਰ ਤੁਸੀਂ ਸ਼ੁੱਕਰਵਾਰ ਵਾਲੇ ਦਿਨ ਸਵੇਰੇ ਉੱਠਣ ਸਾਰ ਜਿੰਨਾ ਤੁਸੀਂ ਲੋਟਾ ਚੁੱਕ ਸਕਦੇ ਹੋ ਉਸ ਨੂੰ ਪਾਣੀ ਨਾਲ ਭਰ ਲਓ, ਫਿਰ ਇਸ ਨੂੰ ਪਾਣੀ ਨੂੰ ਘਰ ਦੇ ਮੁੱਖ ਦਰਵਾਜ਼ੇ ਤੇ ਛਿੜਕ ਦਿਓ। ਇਸ ਨਾਲ ਮਾਂ ਲਕਸ਼ਮੀ ਪ੍ਰਸੰਨ ਹੋਵੇਗੀ ਤੇ ਤੁਹਾਡੇ ਘਰ ਵਿੱਚ ਕਦੇ ਵੀ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹੇਗੀ। ਲੋਟਾ ਵੱਡਾ ਹੋਣਾ ਚਾਹੀਦਾ ਹੈ। ਨੰਬਰ ਸੈਂਤੀ, ਜੇਕਰ ਤੁਸੀਂ ਆਪਣੇ ਘਰ ਵਿੱਚ ਕਾਲੇ ਰੰਗ ਦੀ ਗਾਂ ਰੱਖ ਲਓ ਤੇ ਉਸ ਨੂੰ ਰੋਜ਼ਾਨਾ ਰੋਟੀ ਉੱਪਰ ਗੁੜ ਰੱਖ ਕੇ ਖਵਾਓ ਤਾਂ ਇਸ ਤਰ੍ਹਾਂ ਕਰਨ ਨਾਲ ਤੁਹਾਡੀ ਕਿਸਮਤ ਬਦਲਣ ਲੱਗ ਜਾਵੇਗੀ ਤੇ ਨਾਲ ਹੀ ਤੁਹਾਡੀ ਹਰ ਕੰਮ ਵਿੱਚ ਸਫਲਤਾ ਹੋਣ ਲੱਗ ਜਾਵੇਗੀ। ਨੰਬਰ ਅਠੱਤੀ, ਕਈ ਔਰਤਾਂ ਨੂੰ ਆਦਤ ਹੁੰਦੀ ਹੈ ਕਿ ਉਹ ਘਰ ਦਾ ਸਾਰਾ ਕੂੜਾ ਇਕੱਠਾ ਕਰਕੇ ਇੱਕ ਪਾਸੇ ਢੇਰੀ ਲਗਾ ਦਿੰਦੀਆਂ ਹਨ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਇਸ ਨਾਲ ਤੁਹਾਡੇ ਘਰ ਵਿੱਚ ਨਕਾਰਾਤਮਕ ਊਰਜਾ ਦਾ ਵਾਸ ਹੋਣ ਲੱਗ ਜਾਂਦਾ ਹੈ, ਜਿਸ ਨਾਲ ਘਰ ਦੀ ਸਾਰੀ ਸੁੱਖ ਸ਼ਾਂਤੀ ਭੰਗ ਹੋਣ ਲੱਗ ਜਾਂਦੀ ਹੈ। ਨੰਬਰ ਉਨਤਾਲੀ, ਜੇਕਰ ਤੁਸੀਂ ਕਿਸੇ ਨੂੰ ਆਪਣੇ ਘਰ ਵਿੱਚ ਪਈ ਹਲਦੀ ਬਿਨਾਂ ਪੈਸੇ ਤੋਂ ਦਿੰਦੇ ਹੋ ਤਾਂ ਇਸ ਨਾਲ ਧਨ ਦੀ ਕਮੀ ਹੋਣ ਲੱਗ ਜਾਂਦੀ ਹੈ, ਨਾਲ ਹੀ ਤੁਹਾਡੇ ਮਾਨ ਸਨਮਾਨ ਵਿੱਚ ਵੀ ਵਿੱਚ ਵੀ ਤੁਹਾਨੂੰ ਬਹੁਤ ਠੇਸ ਪਹੁੰਚਦੀ ਹੈ। ਨੰਬਰ ਚਾਲੀ, ਜੇਕਰ ਤੁਸੀਂ ਗੁੜ ਦੇ ਨਾਲ ਮਖਾਣੇ ਦਾ ਸੇਵਨ ਕਰਦੇ ਹੋ ਤਾਂ ਤੁਹਾਨੂੰ ਕਦੇ ਵੀ ਕਿਸੇ ਵੀ ਮੌਸਮੀ ਬਿਮਾਰੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਇਸ ਨਾਲ ਤੁਸੀਂ ਅਨੇਕਾਂ ਹੀ ਬਿਮਾਰੀਆਂ ਤੋਂ ਦੂਰ ਰਹਿ ਸਕਦੇ ਹੋ। ਨੰਬਰ ਇਕਤਾਲੀ, ਜਿਹੜੀਆਂ ਔਰਤਾਂ ਆਪਣੇ ਘਰ ਦੇ ਹਰ ਕੋਨੇ ਦੀ ਚੰਗੀ ਤਰ੍ਹਾਂ ਨਾਲ ਸਫਾਈ ਕਰ ਦਿੰਦੀਆਂ ਹਨ, ਉਹਨਾਂ ਦੇ ਘਰ ਵਿੱਚ ਕਦੇ ਵੀ ਨਕਾਰਾਤਮਕ ਊਰਜਾ ਨਹੀਂ ਆਉਂਦੀ ਤੇ ਨਾਲ ਹੀ ਉਹਨਾਂ ਦੇ ਘਰ ਵਿੱਚ ਹਮੇਸ਼ਾ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ। ਨੰਬਰ ਬਿਆਲੀ, ਜਿਹੜੀਆਂ ਔਰਤਾਂ ਰਾਤ ਨੂੰ ਸਿਰਹਾਣੇ ਕੋਲ ਪਾਣੀ ਰੱਖ ਕੇ ਸੌਂਦੀਆਂ ਹਨ, ਉਹਨਾਂ ਔਰਤਾਂ ਦੀ ਸੁੱਤੀ ਕਿਸਮਤ ਜਾਗਣ ਲੱਗ ਜਾਂਦੀ ਹੈ। ਸਵੇਰੇ ਜੇਕਰ ਤੁਸੀਂ ਇਸ ਪਾਣੀ ਨੂੰ ਘਰ ਦੇ ਕੌਲਿਆਂ ਤੇ ਪਾ ਦਿਓ।
ਨੰਬਰ ਤਰਤਾਲੀ, ਜਿਹੜੀਆਂ ਔਰਤਾਂ ਜ਼ਿਆਦਾ ਬੰਦ ਜੁੱਤੀ ਪਾਉਣੀਆਂ ਪਸੰਦ ਕਰਦੀਆਂ ਹਨ, ਉਹ ਔਰਤਾਂ ਹੀਲ ਪਾਉਣ ਵਾਲੀ ਕੁੜੀ ਨੂੰ ਵੀ ਮਾਤ ਦੇ ਦਿੰਦੀਆਂ ਹਨ, ਕਿਉਂਕਿ ਸਲਵਾਰ ਸੂਟ ਨਾਲ ਸਭ ਤੋਂ ਜ਼ਿਆਦਾ ਪੰਜਾਬੀ ਜੁੱਤੀ ਹੀ ਜੱਚਦੀ ਹੈ। ਨੰਬਰ ਚੁਤਾਲੀ, ਜੇਕਰ ਤੁਸੀਂ ਆਪਣੇ ਚਿਹਰੇ ਉੱਪਰ ਚਮਕ ਚਾਹੁੰਦੇ ਹੋ ਤਾਂ ਰੋਜ਼ਾਨਾ ਸਵੇਰੇ ਉੱਠਣ ਸਾਰ ਪੰਜ ਮਿੰਟ ਧੁੱਪ ਜ਼ਰੂਰ ਸੇਕੋ, ਜੋ ਚਿਹਰੇ 'ਤੇ ਚਮਕ ਲਿਆਉਣ ਲਈ ਬਹੁਤ ਹੀ ਜ਼ਰੂਰੀ ਹੈ। ਨੰਬਰ ਪੰਤਾਲੀ, ਜੇਕਰ ਤੁਸੀਂ ਇੱਕ ਮਹੀਨਾ ਲਗਾਤਾਰ ਹਮੇਸ਼ਾ ਤਾਜ਼ਾ ਪੱਕਿਆ ਹੋਇਆ ਖਾਣਾ ਹੀ ਖਾਓ, ਕਦੇ ਵੀ ਜ਼ਿਆਦਾ ਦੇਰ ਦਾ ਪੱਕਿਆ ਹੋਇਆ ਨਾ ਖਾਓ, ਤਾਂ ਇਸ ਤਰ੍ਹਾਂ ਕਰਨ ਨਾਲ ਤੁਹਾਡੇ ਸਰੀਰ ਵਿੱਚ ਅਨੇਕਾਂ ਹੀ ਬਦਲਾਅ ਹੋਣੇ ਸ਼ੁਰੂ ਹੋ ਜਾਣਗੇ, ਜੋ ਦੇਖ ਕੇ ਖੁਦ ਹੈਰਾਨ ਹੋਵੋਗੇ। ਨੰਬਰ ਛਿਆਲੀ, ਜੇਕਰ ਤੁਸੀਂ ਆਪਣੇ ਘਰ ਵਿੱਚੋਂ ਕਾਕਰੋਚ ਨੂੰ ਬਾਹਰ ਕੱਢਣਾ ਚਾਹੁੰਦੇ ਹੋ ਤਾਂ ਹਰ ਹਫ਼ਤੇ ਸਿੰਕ ਵਿੱਚ ਗਰਮ ਪਾਣੀ ਜ਼ਰੂਰ ਪਾਓ। ਦੂਸਰਾ, ਰਾਤ ਨੂੰ ਸੈਲਫ ਅਤੇ ਗੈਸ ਉੱਪਰ ਮਿੱਠਾ ਸੋਡਾ ਪਾ ਕੇ ਇਸ ਦਾ ਪੋਚਾ ਲਗਾ ਦਿਓ। ਤੀਸਰਾ, ਕਦੇ ਵੀ ਖਾਣ ਵਾਲੀ ਚੀਜ਼ ਫਰਸ਼ ਜਾਂ ਫਿਰ ਸੈਲਫ ਉੱਪਰ ਨਾ ਸੁੱਟੋ, ਇਸ ਨਾਲ ਕਦੇ ਵੀ ਕਾਕਰੋਚ ਤੁਹਾਡੀ ਰਸੋਈ ਵਿੱਚ ਨਹੀਂ ਆਉਣਗੇ। ਨੰਬਰ ਸੰਤਾਲੀ, ਜੇਕਰ ਤੁਹਾਨੂੰ ਆਪਣੇ ਘਰ ਵਿੱਚ ਬਿੱਲੀ ਨਜ਼ਰ ਆਵੇ ਤਾਂ ਉਸ ਨੂੰ ਪੀਣ ਲਈ ਪਾਣੀ ਜਾਂ ਫਿਰ ਦੁੱਧ ਜ਼ਰੂਰ ਰੱਖੋ। ਇਸ ਤਰ੍ਹਾਂ ਕਰਨ ਨਾਲ ਤੁਹਾਡੀ ਕਿਸਮਤ ਵਿੱਚ ਖੁਸ਼ੀਆਂ ਆਉਣ ਲੱਗ ਜਾਣਗੀਆਂ ਤੇ ਨਾਲ ਹੀ ਜ਼ਿੰਦਗੀ ਵਿੱਚ ਹਰ ਕੰਮ ਆਸਾਨੀ ਨਾਲ ਹੋਣ ਲੱਗ ਜਾਵੇਗਾ। ਨੰਬਰ ਅਠਤਾਲੀ, ਜੇਕਰ ਤੁਸੀਂ ਚਾਹ ਵਿੱਚ ਥੋੜ੍ਹੀ ਜਿਹੀ ਸੌਂਫ ਪਾ ਲਓ ਤੇ ਅਦਰਕ ਪਾ ਲਓ ਤਾਂ ਇਹ ਚਾਹ ਬਹੁਤ ਹੀ ਸਵਾਦ ਬਣੇਗੀ ਤੇ ਨਾਲ ਹੀ ਸਿਹਤ ਲਈ ਵੀ ਵਧੇਰੇ ਲਾਭਕਾਰੀ ਹੋਵੇਗੀ। ਨੰਬਰ ਉਣੰਜਾ, ਜੇਕਰ ਤੁਸੀਂ ਆਪਣੀ ਵੱਧਦੀ ਉਮਰ ਨੂੰ ਘੱਟ ਕਰਨਾ ਚਾਹੁੰਦੇ ਹੋ ਤਾਂ ਰੋਜ਼ਾਨਾ ਸਹੀ ਭੋਜਨ ਅਤੇ ਯੋਗਾ ਜ਼ਰੂਰ ਕਰੋ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਚਿਹਰੇ 'ਤੇ ਵੀ ਬਹੁਤ ਚਮਕ ਆਵੇਗੀ ਤੇ ਨਾਲ ਹੀ ਤੁਹਾਡੀ ਉਮਰ ਵੀ ਘੱਟ ਨਜ਼ਰ ਆਉਣ ਲੱਗ ਜਾਵੇਗੀ। ਨੰਬਰ ਪੰਜਾਹ, ਜੇਕਰ ਤੁਹਾਡੇ ਬੱਚੇ ਦੇ ਸਿਰ ਵਿੱਚ ਬਹੁਤ ਜ਼ਿਆਦਾ ਦਰਦ ਹੋ ਰਿਹਾ ਤਾਂ ਉਸ ਦਾ ਹਲਕਾ ਜਿਹਾ ਸਰ੍ਹੋਂ ਦਾ ਤੇਲ ਕੋਸਾ ਕਰਕੇ ਉਸਦੇ ਸਿਰ ਦੀ ਪੁੜਪੁੜੀਆਂ ਨੂੰ ਲਗਾ ਕੇ ਹਲਕੇ ਹਲਕੇ ਹੱਥਾਂ ਨਾਲ ਮਾਲਿਸ਼ ਕਰੋ। ਇਸ ਨਾਲ ਉਹਨਾਂ ਦਾ ਸਿਰ ਦਰਦ ਤੁਰੰਤ ਠੀਕ ਹੋ ਜਾਵੇਗਾ। ਨੰਬਰ ਇਕਵੰਜਾ, ਆਪਣੀ ਜ਼ਿੰਦਗੀ ਵਿੱਚ ਕਦੇ ਵੀ ਕਿਸੇ ਵੀ ਜਾਨਵਰ ਦੇ ਸੋਟੀ ਨਾ ਮਾਰੋ। ਇਸ ਨਾਲ ਤੁਹਾਨੂੰ ਬਹੁਤ ਜ਼ਿਆਦਾ ਪਾਪ ਲੱਗਦਾ ਹੈ ਤੇ ਉਸ ਨੂੰ ਖਾਣ ਲਈ ਕੋਈ ਨਾ ਕੋਈ ਚੀਜ਼ ਜ਼ਰੂਰ ਪਾਓ। ਇਸ ਨਾਲ ਤੁਹਾਨੂੰ ਬਹੁਤ ਹੀ ਪੁੰਨ ਲੱਗਦਾ ਹੈ। ਨੰਬਰ ਬਵੰਜਾ, ਰਾਤ ਨੂੰ ਸ਼ਹਿਦ ਨੂੰ ਚਿਹਰੇ ਉੱਪਰ ਲਗਾ ਕੇ ਕੁਝ ਸਮਾਂ ਮਾਲਿਸ਼ ਕਰੋ, ਫਿਰ ਸਾਫ਼ ਪਾਣੀ ਨਾਲ ਧੋ ਦਿਓ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਚਿਹਰੇ ਦੀ ਸਾਰੀ ਗੰਦਗੀ ਨਿਕਲ ਜਾਵੇਗੀ ਤੇ ਚਿਹਰੇ ਉੱਪਰ ਚਮਕ ਆਉਣ ਲੱਗ ਜਾਵੇਗੀ। ਨੰਬਰ ਤਰਵੰਜਾ, ਤੁਸੀਂ ਦਹੀਂ ਵਿੱਚ ਸ਼ਹਿਦ ਮਿਕਸ ਕਰਕੇ ਵੀ ਆਪਣੇ ਚਿਹਰੇ ਉੱਪਰ ਲਗਾ ਸਕਦੇ ਹੋ, ਫਿਰ ਕੁਝ ਸਮੇਂ ਬਾਅਦ ਧੋ ਦਿਓ। ਇਸ ਨਾਲ ਤੁਹਾਡੀ ਚਿਹਰੇ ਦੀ ਚਮੜੀ ਹਮੇਸ਼ਾ ਹੈਲਥੀ ਹੀ ਰਹੇਗੀ। ਨੰਬਰ ਚੁਰੰਜਾ, ਜੇਕਰ ਤੁਸੀਂ ਲੰਮੀ ਉਮਰ ਜਿਉਣਾ ਚਾਹੁੰਦੇ ਹੋ ਤਾਂ ਚਾਹ ਤੇ ਕੌਫੀ ਪੀਣੀ ਬੰਦ ਕਰ ਦੇਵੋ। ਇਸ ਤੋਂ ਇਲਾਵਾ ਕਦੇ ਵੀ ਰੋਟੀ ਤੋਂ ਬਾਅਦ ਪਾਣੀ ਨਾ ਪੀਵੋ। ਇਸ ਦੇ ਨਾਲ ਹੀ ਪੇਟ ਨੂੰ ਫੁੱਲ ਭਰ ਕੇ ਖਾਣਾ ਨਾ ਖਾਓ। ਨੰਬਰ ਪਚਵੰਜਾ, ਜੇਕਰ ਤੁਸੀਂ ਆਪਣੇ ਵਾਲਾਂ ਲਈ ਸਭ ਤੋਂ ਵਧੀਆ ਸ਼ੈਂਪੂ ਵਰਤਣਾ ਚਾਹੁੰਦੇ ਹੋ ਤਾਂ ਰੀਠੇ ਦੇ ਸ਼ੈਂਪੂ ਤੋਂ ਬਿਨਾਂ ਹੋਰ ਕੋਈ ਵੀ ਸ਼ੈਂਪੂ ਨਾ ਵਰਤੋ। ਰੀਠੇ ਦਾ ਸ਼ੈਂਪੂ ਤੁਹਾਡੇ ਵਾਲਾਂ ਦੀ ਹਰ ਸਮੱਸਿਆ ਦੂਰ ਕਰਨ ਵਿੱਚ ਮਦਦਗਾਰ ਹੈ। ਨੰਬਰ ਛਪੰਜਾ, ਜੇਕਰ ਤੁਸੀਂ ਆਪਣੇ ਵਾਲਾਂ ਵਿੱਚ ਤਿਲ ਦਾ ਤੇਲ ਲਗਾ ਲਓ ਤਾਂ ਤੁਹਾਡੇ ਟੁੱਟੇ ਹੋਏ ਵਾਲ ਦੁਬਾਰਾ ਤੋਂ ਆਉਣੇ ਸ਼ੁਰੂ ਹੋ ਜਾਣਗੇ ਤੇ ਨਾਲ ਹੀ ਵਾਲਾਂ ਦੀ ਲੰਬਾਈ ਵੀ ਤੇਜ਼ੀ ਨਾਲ ਵਧਣ ਲੱਗ ਜਾਵੇਗੀ। ਨੰਬਰ ਸਤਵੰਜਾ, ਜੇਕਰ ਜ਼ੁਕਾਮ ਕਾਰਨ ਤੁਹਾਡਾ ਸਿਰ ਦਰਦ ਹੋ ਰਿਹਾ ਹੈ ਤਾਂ ਗਰਮ ਪਾਣੀ ਵਿੱਚ ਨਮਕ ਪਾ ਕੇ ਆਪਣੇ ਪੈਰਾਂ ਨੂੰ ਧੋ ਲਓ, ਸਿਰ ਦਰਦ ਠੀਕ ਹੋਣ ਲੱਗ ਜਾਵੇਗਾ। ਨੰਬਰ ਅਠਵੰਜਾ, ਬੱਚੇ ਨੂੰ ਜਨਮ ਦੇ ਚੁੱਕੀ ਮਾਂ ਜੇਕਰ ਇੱਕ ਚਮਚ ਅਜਵਾਇਣ ਵਿੱਚ ਦੋ ਚਮਚ ਗੁੜ ਮਿਕਸ ਕਰਕੇ ਦਿਨ ਵਿੱਚ ਤਿੰਨ ਵਾਰ ਇਸ ਦਾ ਸੇਵਨ ਕਰੇ, ਇਸ ਨਾਲ ਉਸ ਦੀ ਕਮਰ ਵਿੱਚ ਹੋ ਰਿਹਾ ਦਰਦ ਠੀਕ ਹੋ ਜਾਵੇਗਾ।
ਇਸ ਤੋਂ ਇਲਾਵਾ ਡਿਲੀਵਰੀ ਦੌਰਾਨ ਹੋਈ ਸਰੀਰਕ ਕਮਜ਼ੋਰੀ ਵੀ ਦੂਰ ਹੋ ਜਾਵੇਗੀ। ਇਸ ਨੂੰ ਖਾਣ ਤੋਂ ਪਹਿਲਾਂ ਡਾਕਟਰ ਨਾਲ ਜ਼ਰੂਰ ਸੰਪਰਕ। ਨੰਬਰ ਉਣਾਹਠ, ਜੇਕਰ ਤੁਹਾਡੇ ਸਰੀਰ ਉੱਪਰ ਗਰਮ ਕੱਪੜੇ ਪਾਉਣ ਕਾਰਨ ਖਾਜ ਜਾਂ ਫਿਰ ਧੱਫੜ ਹੋਣ ਲੱਗ ਜਾਂਦੇ ਹਨ, ਤਾਂ ਤੁਸੀਂ ਬਦਾਮ ਦਾ ਤੇਲ ਆਪਣੀ ਚਮੜੀ ਉੱਪਰ ਲਗਾ ਲਓ। ਇਸ ਨੂੰ ਤੁਸੀਂ ਇਕੱਲੇ ਨੂੰ ਵੀ ਲਗਾ ਸਕਦੇ ਹੋ ਜਾਂ ਫਿਰ ਲੋਸ਼ਨ ਵਿੱਚ ਪਾ ਕੇ ਵੀ ਇਸਤੇਮਾਲ ਕਰ ਸਕਦੇ ਹੋ। ਇਸ ਨਾਲ ਤੁਹਾਡੀ ਚਮੜੀ ਨੂੰ ਨਮੀ ਮਿਲੇਗੀ, ਜਿਸ ਕਾਰਨ ਤੁਹਾਡੇ ਸਰੀਰ ਉੱਪਰ ਖਾਜ ਜਾਂ ਫਿਰ ਧੱਫੜ ਨਹੀਂ ਹੋਣਗੇ। ਨੰਬਰ ਸੱਠ, ਜਿਹੜੀਆਂ ਔਰਤਾਂ ਦਾ ਲੱਕ ਪਤਲਾ ਤੇ ਸਰੀਰ ਵੀ ਪਤਲਾ ਹੁੰਦਾ ਹੈ, ਉਹਨਾਂ ਔਰਤਾਂ ਦੇ ਸਰੀਰ ਵਿੱਚ ਬਹੁਤ ਲਚਕ ਹੁੰਦੀ ਹੈ ਤੇ ਨਾਲ ਹੀ ਉਹ ਹਰ ਕੰਮ ਆਸਾਨੀ ਨਾਲ ਖਤਮ ਕਰ ਦਿੰਦੀਆਂ ਹਨ। ਕਰੋ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।